ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਬੀਤੇ 3 ਦਿਨਾਂ ਤੋਂ ਚੱਲ ਰਿਹਾ ਪੰਜਾਬ ਕਿਸਾਨਾਂ ਦਾ ਧਰਨਾ ਅੱਜ ਚੁੱਕਿਆ ਗਿਆ ਹੈ। ਇਹ ਧਰਨਾ ਹਾਈ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਚੁੱਕਿਆ ਗਿਆ ਹੈ। ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਇਸ ਕਿਸਾਨ ਧਰਨੇ ਦੇ ਖਿਲਾਫ ਇੱਕ ਪਟੀਸ਼ਨ ਦਾਇਰ ਕੀਤੀ ਸੀ, ਜਿਹਦੇ 'ਚ ਫੌਜ ਨੂੰ ਆਉਣ ਵਾਲੀਆਂ ਮੁਸ਼ਕਲਾਂ ਦਾ ਹਵਾਲਾ ਦਿੱਤਾ ਗਿਆ ਤੇ ਹਾਈ ਕੋਰਟ ਨੇ ਇਹ ਧਰਨਾ ਚੁਕਵਾ ਦਿੱਤਾ ਹੈ।
ਅਦਾਲਤ ਵੱਲੋਂ ਇੱਕ ਨੋਟਿਸ ਆਇਆ ਸੀਗਾ, ਉਹਦੇ 'ਚ ਕਿਹਾ ਗਿਆ ਸੀਗਾ ਵੀ ਤੁਸੀਂ ਵੀ ਅਦਾਲਤ ਵਿੱਚ ਆਓ, ਅਸੀਂ ਪੰਜਾਬ ਤੇ ਕੇਂਦਰ ਸਰਕਾਰ ਨੂੰ ਸੱਦਦੇ ਹਾਂ ਤੇ ਤੁਹਾਡਾ ਬਹਿ ਕੇ ਸਮਝੌਤਾ ਕਰਨੇ। ਉਸ ਪ੍ਰਕਿਰਿਆ ਤਹਿਤ ਅਸੀਂ ਜਿਹੜੀ ਆ ਉਹ ਅਦਾਲਤ ਵਿੱਚ ਪੇਸ਼ ਹੋਏ ਹਾਂ ਤੇ ਜਦੋਂ ਪੇਸ਼ ਹੋਏ ਹਾਂ, chief justice Punjab Haryana high court ਨੇ ਉਹ ਸਾਡੀ ਗੱਲਬਾਤ ਸੁਣੀ ਆ ਤੇ ਕਿਹਾ ਵਾ ਵੀ ਤੁਹਾਡੀਆਂ ਸਾਰੀਆਂ ਮੰਗਾਂ ਜਾਇਜ਼ ਆ ਤੇ ਅਸੀਂ ਮੋਨੀਟਰਿੰਗ ਕਰਦੇ ਆ ਤੁਹਾਡੇ ਕੇਸ ਦੀ। ਪਰ ਉਹਨਾਂ ਨਾਲ ਦੀ ਨਾਲ ਰਿਕੁਐਸਟ ਕੀਤੀ ਕਿਸਾਨ ਆਗੂਆਂ ਨੂੰ ਵੀ ਜੇ ਤੁਸੀਂ ਚਾਹੋ ਤਾਂ ਜਿਹੜੇ ਬਾਰਡਰ ਤੇ ਫੌਜ ਦੀ ਸਪਲਾਈ ਆ, ਉਹਦਾ ਮਾਲ ਰੁਕਿਆ ਹੋਇਆ ਵਾ, ਲੋਕ ਖੱਜਲ ਖਰਾਬ ਹੋ ਰਹੇ, ਜੇ ਸਾਡੀ ਰਿਕੁਐਸਟ ਆ ਜੇ ਤੁਸੀਂ ਰੇਲ ਟਰੈਕ ਵਿਹਲਾ ਕਰਨ ਦਾ ਸਾਡੀ ਗੱਲ ਮੰਨੋ ਤਾਂ ਅਸੀਂ ਫਿਰ ਤੁਹਾਡੇ ਤੇ ਜੇ ਤੁਹਾਡੀਆਂ ਮੰਗਾਂ ਦਾ ਹੱਲ ਕਰਦੇ ਆ। ਉਹਨਾਂ ਦੀ ਰਿਕੁਐਸਟ ਨੂੰ ਵੇਖਦਿਆਂ ਹੋਇਆਂ ਤੇ ਲੋਕਾਂ ਦੀ ਖੱਜਲ ਖਰਾਬੀ ਨੂੰ ਵੇਖਦਿਆਂ ਹੋਇਆਂ ਅੱਜ ਫਿਰ ਅਸੀਂ ਫੈਸਲਾ ਕੀਤਾ ਸੀ ਜਿਹੜਾ ਪਹਿਲੋਂ ਬਣਾ ਲਿਆ ਸੀਗਾ ਵੀ ਅਸੀਂ 29 ਮਾਰਚ ਤੱਕ ਇਹ ਧਰਨਾ ਪੋਸਟਪੋਨ ਕਰਦੇ ਹਾਂ।
ਟਰੈਕ ਜਿਹੜਾ ਇਹ ਖਾਲੀ ਕਰਤਾ ਅੰਮ੍ਰਿਤਸਰ ਦਿੱਲੀ ਮਾਰਗ, ਪਰ ਆਪਣੀਆਂ ਜਿਹੜੀਆਂ ਮੰਗਾਂ ਵਾਸਤੇ ਜਿਹੜਾ ਅੰਦੋਲਨ ਵਾਪਸ ਨਹੀਂ ਲਿਆ। ਸਾਡਾ ਅੰਦੋਲਨ ਜਾਰੀ ਆ, ਖੁੱਲ੍ਹਾ ਵਾ। 29 ਮਾਰਚ ਨੂੰ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਉੱਤੇ ਵੱਡੇ ਇਕੱਠ ਕਰਾਂਗੇ। ਉਹਦੇ ਵਿੱਚ 9 ਤਰੀਕ ਨੂੰ ਅਸੀਂ ਮੀਟਿੰਗ ਰੱਖ ਲਈ ਆ ਆਪਣਾ ਸੂਬਾ ਕਮੇਟੀ ਦੀ। ਉਹਦੇ ਵਿੱਚ ਜੋ ਵੀ ਫੈਸਲਾ ਆਉਂਦਾ, ਉਹਦੇ ਵਿੱਚ ਅਸੀਂ ਮੰਤਰੀਆਂ ਦੇ ਘਰਾਂ ਦੇ ਘਿਰਾਓ ਵੀ ਕਰ ਸਕਦੇ ਹਾਂ, ਉਹਦੇ ਵਿੱਚ ਉੱਥੇ ਵੀ ਜਥੇ ਪੇਸ਼ ਕਰ ਸਕਦੇ ਹਾਂ, ਰੇਲਵੇ ਟਰੈਕ ਵੱਲੇ ਵੀ ਅਸੀਂ ਦੁਬਾਰਾ ਵੱਧ ਸਕਦੇ ਹਾਂ, ਕਾਲੀਆਂ ਝੰਡੀਆਂ ਦੇ ਨਾਲ ਜਿਹੜੇ ਮੰਤਰੀ ਉਹਨਾਂ ਦਾ ਜਿਹੜਾ ਹੈਗਾ ਵਿਰੋਧ ਵੀ ਕਰ ਸਕਦੇ ਹਾਂ, ਕਿਉਂਕਿ ਸਾਡੀਆਂ ਮੰਗਾਂ ਜੈਨੂਅਨ ਜਾਇਜ਼ ਆ।
ਬੇਸ਼ੱਕ ਹਾਈ ਕੋਰਟ ਦੇ ਨਾਲ ਗੱਲਬਾਤ ਤੋਂ ਬਾਅਦ ਇੱਕ ਵਾਰ ਕਿਸਾਨਾਂ ਨੇ ਧਰਨਾ ਚੁੱਕ ਦਿੱਤਾ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹ ਆਪਣਾ ਸੰਘਰਸ਼ ਜਾਰੀ ਰੱਖਣਗੇ ਅਤੇ 29 ਤਰੀਕ ਤੱਕ ਉਡੀਕ ਕਰਨਗੇ, ਨਹੀਂ ਤਾਂ ਮੁੜ ਧਰਨਾ ਲਾ ਕੇ ਆਪਣਾ ਰੋਸ ਮੁਜ਼ਾਹਰਾ ਕਰਨਗੇ ਤੇ ਆਪਣੇ ਹੱਕਾਂ ਦੇ ਲਈ ਇਹ ਜੰਗ ਜਾਰੀ ਰੱਖਣਗੇ।